ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਤਨਾਮ ਸਿੰਘ, ਪਿੰਡ ਘੰਡਾਵੰਨਾ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ?
ਨੇੜੇ ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਭਾਈ ਰੂਪਾ ਆ ਜਾਂਦਾ, ਜੰਗੀਆਣਾ ਆ ਜਾਂਦਾ ਤੇ ਭਦੌੜ ਇੱਥੋਂ 10 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ। Mobile number.
Mobile 98768 66937 ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਆਪਣੇ ਘਰ ਦੀ ਹੈ?
ਹਾਂਜੀ, ਘਰ ਦੀ ਹੈ ਜੀ।
ਕਿਹੜਾ ਸੂਆ ਸੂਈ ਹੈ ਬਾਈ?
ਇਹਨੇ ਤੀਜੇ ਸੂਏ ਸੂਣਾ ਜੀ।
ਕਿੰਨੇ ਦਿਨ ਲੈਂਦੀ ਹੈ ਇਹ?
ਇਹਦੇ ਦਿਨ ਰਹਿੰਦੇ ਆ ਜੀ 14 ਕੁ ਦਿਨ ਰਹਿੰਦੇ ਆ।
ਠੀਕ।
ਦਿਨਾਂ ਦੇ ਹਿਸਾਬ ਨਾਲ।
ਬਾਈ ਦੇ ਘਰ ਦੀ ਵੈੜ, ਤੀਜਾ ਸੂਆ ਕਰਮ ਵਾਲੀ ਸੂੰਦੀ ਆ, ਦਿਨ ਹਜੇ ਲੈਂਦੀ ਆ ਬਈ।
ਹਾਂਜੀ।
ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰਾਜੀ ਫੁੱਲ ਆ ਹਨਾ, ਸਮੀ ਪਲੀ ਬਹੁਤ ਆ ਬਾਈ ਵੈੜ, ਹਜੇ ਕੱਚੀ ਕੱਚੀ ਆ, ਦਿਨ ਬਾਈ ਨੇ ਕਈ ਦੱਸਿਆ ਉਹਦੇ ਨੂੰ ਆਰਡਰ ਦੀ ਕੁਆਲਿਟੀ ਆ ਬਈ। ਲੰਮੀ ਤੋਰ ਦੇ, ਲੰਮੀ ਤੋਰ ਦੇ ਬਾਈ। ਫੇਸ ਫੂਸ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਤੋਰਾ ਤਾਰਾ ਦੇਖੋ, ਤੋਰਾ ਤਾਰਾ ਕਮਾਲ ਦਾ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ। ਲੇਵਾ ਇਹਨੇ ਬਹੁਤ ਸੋਹਣਾ ਬਣਾਉਣਾ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਕੀ ਮੁੱਲ ਆ ਵੀਰੇ ਦਾ ਜਾਇਜ਼?
ਮੁੱਲ ਇਹਦਾ 1.20 ਹੈ ਜੀ।
ਮਾਨਤਾਨ ਹੋ ਜਾ?
ਹਾਂਜੀ।
ਠੀਕ ਆ। 1,20,000 ਰੁਪਿਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਦੇਖੋ ਬਈ, ਪੰਡ ਵਰਗਾ ਲੇਵਾ ਕਰਮ ਵਾਲੀ ਨੇ ਹਜੇ ਹੋਰ ਤਿਆਰ ਕਰਨਾ, ਕੱਚੀ ਆ ਹਜੇ, ਦਿਨ ਕਈ ਦੱਸਿਆ ਬਾਈ ਨੇ ਤਰੀਕ ਦੇ ਹਿਸਾਬ ਨਾਲ। ਤੇ ਦੇਖੋ ਥਣ ਬਹੁਤ ਚੰਗਾ ਬਈ। ਚਵਾਈ ਚੁਈ ਕਿਵੇਂ ਸੀ ਭਰਾ?
ਚਵਾਈ ਚੂਈ ਪੂਰੀ ਵਧੀਆ ਜੀ।
ਠੀਕ ਆ। ਹੱਥੀ ਚੋਦੇ ਹੁਣ ਵੀ?
ਹਾਂ, ਹੱਥੀਂ ਚੋਈ ਜੀ।
ਠੀਕ ਆ ਬਾਈ।
ਦੁੱਧ ਇਹਨੇ ਕੱਢਿਆ ਹੈਗਾ 26 ਲੀਟਰ ਜੀ।
ਠੀਕ ਆ, 26 ਲੀਟਰ ਦਾ ਰਿਕਾਰਡ ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।